ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਇੱਟਾਂ ਕਿਵੇਂ ਬਣਦੀਆਂ ਨੇ ਤੇ ਕਿਵੇਂ ਉਹਦਾ All Prosess ਹੈ ਜੀ, ਕਿੱਦਾਂ ਮਿੱਟੀ ਤਿਆਰ ਕੀਤੀ ਜਾਂਦੀ ਹੈ ਘਾਣੀ ਜੀ, ਤੇ ਕਿਵੇਂ ਕਿਵੇਂ ਆਪਾਂ ਪ੍ਰੋਸੈਸ ਤਿਆਰ ਹੁੰਦਾ ਜੀ, ਉਹ ਕਿਵੇਂ ਕੱਚੀ ਬਣਦੀ ਹੈ, ਕਿਵੇਂ ਸਾਂਚੇ 'ਚੋਂ ਬਣਦੀ ਹੈ ਤੇ ਕਿਵੇਂ ਤਿਆਰ ਕੀਤੀ ਜਾਂਦੀ ਹੈ ਪੱਕੀ, ਕਿਵੇਂ ਭੱਠਿਆਂ 'ਤੇ ਜਾਂਦੀ ਹੈ, ਤੁਹਾਨੂੰ ਸਾਰਾ ਕੰਮ ਦਿਖਾਵਾਂਗੇ ਜੀ ਅੱਜ ਜੀ। ਵੀਡੀਓ ਨਾਲ ਬਣੇ ਰਹੋ ਜੀ। Thank you ਜੀ। ਹੁਣ ਇਹ ਜੀ ਚੱਲ ਰਹੀ ਹੈ ਜੀ ਜੋ ਮਸ਼ੀਨ JCB, ਇਹ ਮਿੱਟੀ ਦੀ ਘਾਣੀ ਕਹਿੰਦੇ ਨੇ ਜੋ ਆਪਾਂ ਮਿੱਟੀ ਤਿਆਰ ਜੀ ਇੱਟਾਂ ਵਾਸਤੇ ਜੀ, ਉਹ ਮਿੱਟੀ ਸਾਂਚੇ ਵਿੱਚ ਤਿਆਰ ਕਰਨ ਲਈ ਜੋ ਮਿੱਟੀ ਤਿਆਰ ਕੀਤੀ ਜਾਂਦੀ ਹੈ, ਉਹ ਭੇਜਣ ਲੱਗ ਰਹੇ ਜੀ ਆਪਾਂ ਪਥੇਰ 'ਚ ਜੀ। ਜੋ ਕਾਰੀਗਰ ਇਹਨੂੰ ਤਿਆਰ ਕਰਨਗੇ ਜੀ। ਪਹਿਲਾਂ ਇਹ ਹੱਥਾਂ ਨਾਲ ਜਾਂ ਪੈਰਾਂ ਨਾਲ ਤਿਆਰ ਕੀਤੀ ਜਾਂਦੀ ਸੀ, ਹੁਣ ਇਹ ਮਸ਼ੀਨਾਂ ਰਾਹੀਂ ਮਿੱਟੀ ਤਿਆਰ ਹੋਣ ਲੱਗ ਗਈ ਜੀ। ਇਹ ਦੱਸਿਆ ਕਿਵੇਂ ਜੀ ਇਹ ਤਿਆਰ ਹੋਊਗੀ ਮਿੱਟੀ ਤੇ ਇਹ ਪਥੇਰਾਂ ਤੱਕ ਕਿਵੇਂ ਪਹੁੰਚਦੀ ਹੈ, ਤੁਹਾਨੂੰ ਜੀ ਇਹ ਦੱਸਦੇ ਹਾਂ ਸਾਰਾ ਜੀ। ਅੱਗੇ ਕਾਰੀਗਰ ਕਿਵੇਂ ਤਿਆਰ ਕਰਨਗੇ ਇਹਨੂੰ ਜੀ। ਇੱਥੋਂ ਮਿੱਟੀ ਲੈ ਕੇ ਜੀ ਇੱਧਰ ਪਥੇਰਾਂ 'ਚ ਭੇਜਣਗੇ ਜੀ, ਉਹ ਸਾਰਾ ਪ੍ਰੋਸੈਸ ਤੁਹਾਨੂੰ ਦੱਸਾਂਗੇ। ਇਹ ਪ੍ਰੋਸੈਸ ਪਹਿਲਾਂ ਜੀ ਆਪਣਾ ਇੱਧਰ ਜੀ, ਤੇ ਇੱਧਰ ਤਿਆਰੀ ਚੱਲ ਰਹੀ ਜੀ ਹਲੇ ਮਿੱਟੀ ਲੈ ਕੇ ਜਾਣ ਦੀ ਜੀ ਪਥੇਰ 'ਚ। ਫਿਰ ਉਸ ਤੋਂ ਬਾਅਦ ਇਹ ਮਿੱਟੀ 'ਚ ਥੋੜ੍ਹਾ ਥੋੜ੍ਹਾ ਨਮਕ ਵੀ ਪਾਇਆ ਜਾਂਦਾ ਜੀ। ਬਾਈ ਜੀ, ਜੋ ਉੱਥੇ ਮਿੱਟੀ ਲਿਆਈ ਸੀ ਜੀ ਪਹਿਲਾਂ JCB ਰਾਹੀਂ ਜੀ ਆਪਾਂ ਘਾਣੀ ਵਾਸਤੇ ਜੀ, ਹੁਣ ਮਿੱਟੀ ਇੱਧਰ ਤਿਆਰ ਹੋ ਕੇ ਆਉਣ ਲੱਗ ਰਹੀ ਹੈ ਜੀ। ਪਿੜਾਂ 'ਚ ਇੱਥੇ ਮਿੱਟੀ ਪਾਈ ਜਾਊਗੀ, ਤੁਹਾਡੇ ਸਾਹਮਣੇ ਉਹ ਪ੍ਰੋਸੈਸ ਦਿਖਾਵਾਂਗੇ। ਉਸ ਤੋਂ ਬਾਅਦ ਇੱਟ ਕਿਵੇਂ ਬਣਦੀ ਉਹ ਵੀ ਦਿਖਾਉਂਦੇ ਹਾਂ ਜੀ। ਬਾਈ ਜੀ, ਇਹ ਆਪਣਾ ਮਿੱਟੀ ਰਾਹੀਂ, ਬਾਈ ਜੀ, ਇਹ ਟੈਂਕ ਆ ਗਿਆ ਜੀ ਮਿੱਟੀ ਦਾ ਭਰ ਕੇ ਜੀ, ਘਾਣੀ ਤਿਆਰ ਹੋ ਗਏ ਜੀ। ਇੱਥੇ ਜੀ ਇਹ ਲਿਫਟਿੰਗ ਕਰੀ ਜਾਊਗੀ ਜੀ। ਇਹ ਆਟੋਮੈਟਿਕ ਹੈ ਜੀ, ਟਰੈਕਟਰ ਰਾਹੀਂ ਚੱਲਦੀ ਹੈ ਜੀ ਮਿੱਟੀ। ਮਿੱਟੀ ਆਉਣ ਲੱਗ ਗਈ, ਦੇਖੋ ਜੀ। ਇਹ ਥੋੜ੍ਹੀ ਥੋੜ੍ਹੀ ਕਰਕੇ ਅੱਗੇ ਅੱਗੇ ਤਾਰਦੀ ਰਹੂਗੀ ਜੀ, ਜਾਂਦੀ ਰਹੂਗੀ ਅੱਗੇ ਅੱਗੇ ਜੀ, ਟਰੈਕਟਰ ਟੈਂਕ ਨੂੰ ਲੈ ਕੇ ਨਾਲ ਨਾਲ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਪ੍ਰੋਸੈਸ ਆਪਣਾ ਦੂਜਾ ਪ੍ਰੋਸੈਸ ਹੈ ਜੋ ਮਿੱਟੀ ਪਹਿਲਾਂ ਆਪਾਂ ਨੇ ਲੋਡ ਕੀਤੀ ਸੀ, ਹੁਣ ਲਿਫਟਿੰਗ ਦਾ ਜੀ ਦੂਜਾ ਪ੍ਰੋਸੈਸ ਚੱਲ ਰਿਹਾ। ਹੁਣ ਫਿਰ ਤੀਜਾ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ ਇੱਟਾਂ, ਇਹ ਤੋਂ ਬਾਅਦ ਇੱਟਾਂ ਕਿਵੇਂ ਤਿਆਰ ਕਰਨਗੇ ਜੀ ਉਹ।
ਇਹ ਵੀਰਾ ਸੁੱਕੀ ਮਿੱਟੀ ਤਾਂ ਮਾਰਿਆ ਥੱਲੇ ਵੀ ਮਿੱਟੀ ਚਿਪੇ ਨਾ ਜੀ ਧਰਤੀ ਨਾਲ ਜੀ। ਇਹ ਸਾਰਾ ਪ੍ਰੋਸੈਸ ਜੀ ਜੋ ਚੱਲ ਰਿਹਾ ਜੀ ਪਥੇਰ, ਇਹਨੂੰ ਪਥੇਰ ਕਹਿੰਦੇ ਨੇ ਸਾਰੇ ਨੂੰ, ਜਿੱਥੇ ਇੱਟਾਂ ਬਣਾਉਂਦੇ ਨੇ ਇਹ ਜੀ, ਇਹਨੂੰ ਪਿੜ ਕਹਿੰਦੇ ਨੇ ਜੀ, ਜਿੱਥੇ ਇੱਟਾਂ ਤਿਆਰ ਹੋ ਰਹੀਆਂ ਨੇ ਜੀ। ਇਹ ਮਿੱਟੀ ਵੀਰੇ ਨੇ ਉਤਾਰਤੀ ਜੀ, ਹੁਣ ਇਹ ਅਗਲੇ ਪਿੜ 'ਚ ਜਾਊਗਾ ਜੀ। ਉੱਥੇ ਜਿੰਨੀ ਕੁ ਲੋੜ ਹੁੰਦੀ ਉਹਦੇ ਹਿਸਾਬ ਨਾਲ ਮਿੱਟੀ ਉਤਾਰ ਦਿੰਦੇ ਨੇ ਜੀ ਇਹ। ਹੁਣ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਵਾਂਗੇ ਆਪਾਂ ਜੀ, ਇੱਟਾਂ ਕਿੱਦਾਂ ਤਿਆਰ ਕਰਦੇ ਆ ਜੀ। ਵੀਰੇ ਅੰਦਰ ਦਾ ਸਿਸਟਮ ਜੋ ਟੈਂਕ ਦਾ, ਮਿੱਟੀ ਬਰੀਕ ਕਰਕੇ ਜਿਵੇਂ ਇੱਟਾਂ ਵਾਸਤੇ ਬਣਾਉਣਾ ਜੋ ਇੱਟਾਂ ਜੋ ਉਹਨਾਂ ਵਾਸਤੇ ਮਿੱਟੀ ਕੱਢਦੇ ਜਾਂਦਾ, ਇੱਦਾਂ ਬਰਮੇ ਘੁੰਮਦੇ ਨੇ ਜੀ। ਇਹ 'ਚ ਸਿਸਟਮ ਇਹ ਤਿਆਰ ਕਰਾਇਆ ਜੀ ਬ੍ਰਿਕਸ। ਹੁਣ ਆਪਣਾ ਇਹ ਤੀਜਾ ਪ੍ਰੋਸੈਸ ਹੈ ਜੀ, ਜੋ ਇੱਟਾਂ ਸਾਂਚੇ 'ਚ ਪਾ ਕੇ ਕਿੱਦਾਂ ਤਿਆਰ ਹੁੰਦੀਆਂ ਨੇ। ਇਹ ਕਾਰੀਗਰ ਨੇ ਜੀ, ਜੋ ਕਿ ਆਪਣੇ ਬਾਹਰਲੇ ਸਟੇਟਾਂ 'ਚੋਂ ਆਉਂਦੇ ਨੇ ਜੀ, ਕੁਛ ਆਪਣੇ ਏਰੀਏ ਦੇ ਵੀ ਕਰਦੇ ਨੇ ਕੰਮ ਜੀ। ਵਧੀਆ ਕਾਰੀਗਰ ਨੇ ਜੀ ਇਹ, ਬੜੀ ਹੀ ਮਿਹਨਤ ਦਾ ਤੇ ਬੜਾ ਹੀ ਹਾਰਡ ਵਰਕ ਹੈ ਜੀ ਇਹ। ਇਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਇੱਟਾਂ ਤਿਆਰ ਹੋ ਰਹੀਆਂ ਨੇ ਸਾਂਚੇ 'ਚ ਪਾ ਕੇ ਜੀ। ਸਵੇਰੇ ਕਿੰਨੇ ਕੁ ਵਜੇ ਉੱਠ ਜਾਂਦੇ ਤੁਸੀਂ?
सवेरे 7 बजे।
7 ਵਜੇ ਉੱਠਦੇ ਨੇ ਵੀਰੇ ਇਹ ਸਿਆਲ 'ਚ ਜੀ। ਗਰਮੀ 'ਚ ਕਿੰਨੇ ਵਜੇ ਉੱਠ ਜਾਂਦੇ ਵੀਰੇ?
हैं?
ਗਰਮੀ 'ਚ ਕਿੰਨੇ ਵਜੇ ਸਵੇਰੇ?
गर्मी में तो 8 बजे उठ जाते हैं, 5 बजे उठ जाते हैं।
5 ਵਜੇ ਉੱਠ ਜਾਂਦੇ ਨੇ ਜੀ ਗਰਮੀ 'ਚ। ਬੜਾ ਹੀ ਮਿਹਨਤ ਵਾਲਾ ਕੰਮ ਹੈ ਜੀ ਇਹ। ਇਹ ਆਪ ਤੇ ਇਹਨਾਂ ਦੇ ਬੱਚੇ ਸਭ ਕੰਮ ਕਰਦੇ ਆ ਨਾਲ ਲੱਗ ਲੱਗ ਕੇ ਜੀ। ਇਹ ਪ੍ਰੋਸੈਸ ਹੈ ਆਪਣਾ ਜੀ ਇੱਟ ਬਣਾਉਣ ਦਾ ਜੀ, ਬ੍ਰਿਕਸ ਜੀ। ਦੇਖੋ ਜੀ ਕਿੰਨੀ ਸਫਾਈ ਨਾਲ ਇੱਟਾਂ ਬਣ ਰਹੀਆਂ ਨੇ ਜੀ। ਮਸ਼ੀਨ ਨੂੰ ਵੀ ਮਾਫ ਕਰਦੇ ਨੇ ਜੀ ਮੁੰਡੇ। ਇੱਧਰ ਸਭ ਜੀ ਇੱਟਾਂ ਬਣਾਉਣ ਦਾ ਕੰਮ ਚੱਲ ਰਿਹਾ ਜੀ। ਇੱਧਰ ਵੀ ਜੀ, ਜਿੱਥੇ ਵੀ ਤੁਸੀਂ ਦੇਖੋਗੇ ਜੀ, 5-7 ਕਿੱਲਿਆਂ 'ਚ ਇੱਟਾਂ ਬਣਾਉਣ ਦਾ ਕੰਮ ਚੱਲ ਰਿਹਾ ਸਾਰਾ ਇੱਧਰ ਜੀ। ਵਿੱਚ ਕੁਝ ਬੱਚੇ ਵੀ ਲੱਗ ਰਹੇ ਨੇ, ਲੇਡੀਜ਼ ਵੀ ਲੱਗ ਰਹੇ ਨੇ ਇੱਟਾਂ ਬਣਾਉਣ ਜੀ। ਚਲੋ ਆਪਾਂ ਜੋ ਜੋ ਪ੍ਰੋਸੈਸ ਚੱਲੀ ਜਾ ਰਿਹਾ ਨਾਲ ਤੁਹਾਨੂੰ ਦਿਖਾਉਣ ਲੱਗ ਰਹੇ ਜੀ ਆਪਾਂ। ਇੱਧਰ ਵੀ ਜੀ ਲੇਡੀਜ਼ ਬੱਚੇ ਸਭ ਲੱਗ ਰਹੇ ਨੇ, ਦੇਖੋ ਜੀ। ਆਪਾਂ ਪਿੜ ਨੰਬਰ 2 'ਚ ਆਏ ਜੀ, ਉੱਧਰ ਤੋਂ ਇੱਧਰ ਜੀ। ਇਹ ਦੇਖ ਲਓ ਜੀ, ਕਾਰੀਗਰ ਅੰਕਲ ਜੀ ਵੀ ਲੱਗ ਰਹੇ ਨੇ ਨਾਲ, ਉਹਨਾਂ ਦੇ ਬੱਚਾ ਵੀ ਲੱਗ ਰਹੇ ਨੇ, ਬੇਟਾ ਜੀ। ਕੰਮ ਤਿਆਰ ਹੋਣ ਲੱਗ ਰਿਹਾ। भाई साहब, मतलब कि एक दिन में कितनी ईंटें बना देते हैं आप जी?
एक दिन में जैसे 5000 निकल जाती हैं।
5000 मतलब कि मिलकर निकालते हो?
हाँ, मिल के सारे लड़के निकाल देते हैं।
ਠੀਕ।
छः बंदे निकाल देते हैं।
ਅੱਛਾ ਜੀ। ਇਹ ਕਹਿ ਰਹੇ ਨੇ ਵੀਰੇ ਵੀ ਪੰਜ ਛੇ ਬੰਦੇ
लगना पड़ता है।
4 ਤੋਂ 5000 ਦੇ ਵਿੱਚ ਵਿੱਚ ਇੱਟਾਂ ਨਿਕਾਲ ਦਿੰਦੇ ਨੇ ਜੀ, ਇਹ ਕੱਢ ਦਿੰਦੇ ਨੇ। ਤੇ ਇਹ ਰਾਤ ਨੂੰ ਵੀ ਉੱਠਦੇ ਨੇ ਜੀ ਟਾਈਮ ਦੇ ਹਿਸਾਬ ਨਾਲ।
11 बजे उठते हैं रात को।
ਰਾਤ ਕੇ 11 ਵਜੇ ਉੱਠਦੇ ਨੇ ਜੀ ਇਹ, ਤੇ ਸਾਰੀ ਰਾਤ ਕੱਢਦੇ ਨੇ ਇੱਟਾਂ ਜੀ।
हाँ, सारी रात, सारी।
ਮਤਲਬ ਕਿ ਮੌਸਮ ਦੇ ਹਿਸਾਬ ਨਾਲ ਹੈ, ਜਿਵੇਂ ਗਰਮੀ ਦੇ ਮੌਸਮ 'ਚ ਰਾਤ ਨੂੰ ਉੱਠ ਜਾਂਦੇ, ਠੰਡ ਦਾ ਮੌਸਮ ਇਹ ਰਾਤ ਨੂੰ ਸੌਂਦੇ ਨੇ ਠੰਡ 'ਚ ਤੇ ਦਿਨ 'ਚ ਕੰਮ ਕਰਦੇ ਨੇ ਧੁੱਪ 'ਚ ਜੀ। ਇਹ ਉਹਦਾ ਹੀ ਪ੍ਰੋਸੈਸ ਹੈ ਜੀ ਇਹ। ਤੁਸੀਂ ਦੇਖ ਸਕਦੇ ਹੋ ਜੀ, ਇੱਟਾਂ ਸਾਂਚੇ 'ਚ ਪਾ ਕੇ ਅੰਕਲ ਜੀ ਕਿਵੇਂ ਤਿਆਰ ਕਰ ਰਹੇ ਨੇ। ਮਸ਼ੀਨ ਤੋਂ ਵੀ ਵੱਧ ਤੇਜ਼ ਹੱਥ ਚੱਲਦੇ ਨੇ ਇਹਨਾਂ ਦੇ ਜੀ। ਤੇ ਜੋ ਸਫਾਈ ਹੈ, ਮਿਹਨਤ ਦਾ ਕੰਮ ਹੈ, ਬਹੁਤ ਹੀ ਵਧੀਆ। ਜੋ ਕਾਰੀਗਰ ਨੇ ਜੀ, ਬਹੁਤ ਹੀ ਵਧੀਆ ਨੇ ਜੀ। ਕਿਉਂਕਿ ਪਹਿਲਾਂ ਜੀ ਮਸ਼ੀਨਾਂ ਤਿਆਰ ਹੋਈਆਂ ਸੀ ਇੱਟਾਂ ਬਣਾਉਣ ਵਾਲੀਆਂ, ਉਹ ਕਾਮਯਾਬ ਨਹੀਂ ਹੋਈਆਂ ਜੀ। ਹੁਣ ਇਹ ਹੱਥ ਦੇ ਹਿਸਾਬ ਨਾਲ ਚੱਲਦੀ ਇੱਟ ਜੀ। ਤੁਸੀਂ ਦੇਖ ਸਕਦੇ ਹੋ ਜੋ ਇਹਨਾਂ ਦੇ ਖੁੰਝੇ ਨੇ, ਬਿਲਕੁਲ ਹੀ ਚੌਰਸ ਨੇ ਜੀ। ਬਾਈ ਜੀ, ਉਸ ਤੋਂ ਬਾਅਦ ਇਹ ਲਿਫਟਿੰਗ ਕਰ ਰਹੇ ਨੇ ਇੱਟਾਂ ਦੀ ਜੀ, ਮਤਲਬ ਸੌਰੀ, ਲੋਡਿੰਗ ਜੀ। ਜੋ ਇੱਟ ਤਿਆਰ ਹੋਣੀ ਹੈ, 2 ਦਿਨਾਂ ਬਾਅਦ ਬਣਨ ਤੋਂ ਬਾਅਦ ਇਹ ਤਿਆਰ ਹੋ ਜਾਂਦੀ ਹੈ ਇੱਟ ਸੁੱਕ ਕੇ ਜੀ। ਇਹ ਜਾਂਦੀ ਹੈ ਭੱਠੇ ਤੇ ਜੀ ਪੱਕਣ ਵਾਸਤੇ ਜੀ। ਇਹ ਪ੍ਰੋਸੈਸ ਹੈ ਜੀ ਪੰਜਵਾਂ ਆਪਣਾ, ਜੋ ਇੱਟਾਂ ਦੀ ਲੋਡਿੰਗ ਕਰ ਰਹੇ ਨੇ ਇਹ, ਹੁਣ ਜਾਣਗੇ ਇਹ ਭੱਠੇ ਤੇ ਜੀ। ਉਸ ਤੋਂ ਬਾਅਦ ਇਹ ਉੱਥੇ ਜਾ ਕੇ ਲਿਫਟਿੰਗ ਕਰਨਗੇ, ਕਿਵੇਂ ਬਣਦੀ ਹੈ ਇੱਟ, ਤਿਆਰ ਹੁੰਦੀ ਹੈ ਪੱਕ ਕੇ ਜੀ ਇਹ ਬ੍ਰਿਕਸ ਜੀ, ਉਹ ਵੀ ਤੁਹਾਨੂੰ ਪ੍ਰੋਸੈਸ ਦਿਖਾਵਾਂ ਪੂਰਾ ਜੀ। ਐਦਾਂ ਇਹ ਲੋਡਿੰਗ ਕਰਕੇ ਇੱਥੋਂ ਲੈ ਜਾਂਦੇ ਨੇ ਜੀ ਪਥੇਰ ਚੋਂ ਜੀ। ਫਿਰ ਉੱਥੇ ਜਿੱਥੇ ਭੱਠਾ ਹੁੰਦਾ ਇਹਨਾਂ ਦਾ ਜੀ, ਉੱਥੇ ਜਾ ਕੇ ਇੱਟ ਇਹ ਤਿਆਰ ਹੁੰਦੀ ਹੈ ਜੀ, ਪੱਕਦੀ ਹੈ, ਭੱਠੇ 'ਚ ਲੱਗਦੀ ਹੈ ਜੀ ਇਹ। ਇਹਨੂੰ ਕਿਵੇਂ ਪਕਾਇਆ ਜਾਂਦਾ ਜੀ, ਕਿਸ ਤਰ੍ਹਾਂ ਇਹ ਬਣਾਉਂਦੇ ਨੇ ਇੱਟ ਜੀ, ਉਹ ਵੀ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਜੀ। ਹੁਣ ਇਹ ਇੱਟਾਂ ਦੀਆਂ ਟਰਾਲੀਆਂ ਭਰ ਭਰ ਕੇ ਜੀ, ਚਾਸੀਆਂ ਕਹਿੰਦੇ ਨੇ ਇਹਨਾਂ ਨੂੰ ਜੀ, ਤਿਆਰ ਭਰ ਭਰ ਕੇ ਲੈ ਜਾਂਦੇ ਨੇ ਇਹਨਾਂ ਨੂੰ ਜੀ ਭੱਠੇ ਤੇ ਜੀ। ਫਿਰ ਉੱਥੇ ਜਾ ਕੇ ਇਹ ਤਿਆਰ ਹੁੰਦੀਆਂ ਨੇ ਜਾ ਕੇ ਇੱਟਾਂ ਜੀ। ਇਹਨਾਂ ਦੀ ਲਿਫਟਿੰਗ ਕਰਨਗੇ, ਹੁਣ ਇਹ ਲੋਡਿੰਗ ਕਰ ਰਹੇ ਨੇ ਜੀ ਇੱਟਾਂ। ਇਹ ਵੀ ਬੜਾ ਹੀ ਮਿਹਨਤ ਵਾਲਾ ਕੰਮ ਹੈ ਜੀ। ਵੀਰੇ, ਜਦ ਤੁਸੀਂ ਭਰਾਈ ਸਟਾਰਟ ਕਰਦੇ ਹੋ ਜੀ, ਕਿੰਨੇ ਵਜੇ ਸਵੇਰੇ ਉੱਠਦੇ ਹੋ ਜੀ?
4 ਵਜੇ।
ਸਵੇਰੇ 4 ਵਜੇ ਉੱਠਦੇ ਨੇ ਜੀ ਇਹ। ਤੇ ਕਿੰਨੇ ਵਜੇ ਤੱਕ ਦਾ ਪ੍ਰੋਸੈਸ ਹੁੰਦਾ ਤੁਹਾਡਾ ਜੀ ਇਹ?
12 ਘੰਟੇ।
12 ਘੰਟੇ ਹੁੰਦਾ, ਦੇਖ ਲਓ ਜੀ। ਕਿਸ ਟਾਈਮ ਇਹ ਬੰਦੇ ਰੋਟੀ ਖਾਂਦੇ ਨੇ, ਕਿਸ ਟਾਈਮ ਇਹ ਬੰਦੇ ਸੌਂਦੇ ਨੇ, ਕਿਸ ਟਾਈਮ ਇਹ ਬੰਦੇ ਇਹ ਰੈਸਟ ਕਰਦੇ ਨੇ ਜੀ। ਬੜਾ ਹੀ ਮਿਹਨਤ ਵਾਲਾ ਕੰਮ ਹੈ ਜੀ ਇਹ। ਇਹ ਨਮਕ ਹੈ ਜੋ ਇੱਟਾਂ 'ਚ ਪਾਉਂਦੇ ਨੇ ਜੀ, ਮਿਕਸ ਕਰਕੇ ਜੀ, ਇਹ ਮਿੱਟੀ 'ਚ ਰਲਾ ਕੇ ਜੀ। ਇਹ ਨਮਕ ਪਾਉਂਦੇ ਨੇ ਜੀ। ਤੇ ਇੱਧਰ ਵੀ ਚੱਲ ਰਿਹਾ ਕੰਮ ਸਾਰਾ ਜੀ। ਬਾਈ ਜੀ, ਆਹ ਪ੍ਰੋਸੈਸ ਨੰਬਰ 6 ਹੈ ਜੀ। ਆਪਾਂ ਜਿਹੜੀ ਪਹਿਲਾਂ ਵੀਡੀਓ ਬਣਾ ਕੇ ਲਿਆਏ ਹਾਂ ਜੀ, ਇਹ ਲੋਡਿੰਗ ਕਰ ਰਹੇ ਸੀ। ਇੱਥੇ ਲਿਫਟਿੰਗ ਹੁੰਦੀ ਹੈ ਭੱਠੇ ਤੇ ਜੀ। ਦੇਖੋ ਜੀ, ਚਿਮਨੀ ਹੈ ਭੱਠੇ ਦੀ ਇਹ। ਇਹ ਕੰਮ ਆਪਣਾ ਹੁਣ ਸਟਾਰਟ ਹੈ ਇੱਥੇ ਜੀ। ਇੱਟਾਂ ਲਾ ਰਹੇ ਨੇ ਭੱਠੇ ਦੇ ਅੰਦਰ ਜੀ, ਜਲਾਈ ਲਈ ਜੀ। ਇਹ ਇੱਟਾਂ ਪੱਕੀਆਂ ਹੋਣਗੀਆਂ ਇਹ ਤੋਂ ਬਾਅਦ ਜੀ ਆਪਣੀਆਂ ਬ੍ਰਿਕਸ। ਇਹ ਵੀ ਬੜਾ ਮਿਹਨਤ ਵਾਲਾ ਕੰਮ ਹੈ ਜੀ। ਐਦਾਂ ਟਰਾਲੀਆਂ ਆਉਂਦੀਆਂ ਨੇ ਭਰ ਭਰ ਕੇ ਜੀ। ਇੱਕ ਟਰਾਲੀ ਹੋਰ ਆ ਗਈ ਜੀ ਪਿੱਛੋਂ ਜੀ। ਤੇ ਉਸ ਤੋਂ ਬਾਅਦ ਜੀ ਇਹ ਪ੍ਰੋਸੈਸ ਚੱਲ ਰਿਹਾ ਇਹਨਾਂ ਦਾ ਜੀ। ਇਹ ਤੋਂ ਬਾਅਦ ਇਹ ਕੋਲਾ ਪਾ ਕੇ ਇਹਨੂੰ ਪਕਾਉਣਗੇ ਜੀ। ਉੱਪਰ ਜੋ ਕਾਰੀਗਰ ਲੱਗ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਬੜਾ ਹੀ ਮਿਹਨਤ ਵਾਲਾ ਕੰਮ ਹੈ ਜੀ ਇਹ। ਐਦਾਂ ਉੱਧਰੋਂ ਭਰ ਭਰ ਕੇ ਆਉਂਦੇ ਨੇ ਜੀ ਇਹ ਟਰੈਕਟਰ ਜੀ, ਕੱਚੀਆਂ ਇੱਟਾਂ ਦੇ ਜੀ, ਜਿਹਨੂੰ ਭਰਾਈ ਕਹਿੰਦੇ ਨੇ ਆਪਾਂ ਜੀ, ਤੇ ਉੱਧਰ ਲਾ ਕੇ ਜੀ ਲਿਫਟਿੰਗ ਕਰਦੇ ਨੇ ਜੀ ਇਹ। ਫਿਰ ਇੱਟਾਂ ਲਾਉਣ ਤੋਂ ਬਾਅਦ ਜੀ ਉੱਪਰ ਕੇਰੀ ਪਾ ਦਿੰਦੇ ਨੇ, ਜਿਵੇਂ ਇਹ ਲਾਲ ਲਾਲ ਕਹਿੰਦੇ ਨੇ ਕੇਰੀ ਜੀ। ਕੇਰੀ ਤੋਂ ਬਾਅਦ ਵੀਰੇ ਜੋ ਇੱਟਾਂ ਪਕਾਉਂਦੇ ਨੇ ਜੀ, ਇਹਨੂੰ ਕਹਿੰਦੇ ਨੇ ਕੋਲਾ ਜੀ। ਕੋਲੇ 'ਚ ਉੱਧਰ ਤਿਆਰ ਕਰਦੇ ਨੇ ਬਰੀਕ ਕੋਲਾ ਜੀ, ਤੇ ਜਿਹਦੇ 'ਚ ਕੋਲਾ ਪਾ ਪਾ ਕੇ ਜਿਹਨੂੰ ਇੱਟਾਂ ਪਕਾਈਆਂ ਜਾਂਦੀਆਂ ਨੇ। ਐਦਾਂ ਪੈਰਾਂ 'ਚ ਜੀ ਇਹ ਪਾਉਂਦੇ ਨੇ ਲੱਕੜ ਦੀਆਂ ਚੱਪਲਾਂ ਜੀ, ਕਿਉਂਕਿ ਇੱਥੇ ਬੜੀ ਤਪਸ਼ ਹੁੰਦੀ ਹੈ ਜੀ। ਰਬੜ ਦੇ ਬੂਟ ਜਾਂ ਲੋਹੇ ਦੇ ਬੂਟ, ਸੌਰੀ, ਰਬੜ ਦੇ ਬੂਟ ਨਹੀਂ ਪਾ ਸਕਦੇ ਜੀ। ਹੁਣ ਇਹ ਵੀਰਾ ਦੱਸੂ ਆਪਾਂ ਨੂੰ ਕਿੱਦਾਂ ਪ੍ਰੋਸੈਸਿੰਗ ਹੁੰਦੀ ਹੈ। ਬੜਾ ਹੀ ਵਿੱਚ ਲਾਲ ਸਿਸਟਮ ਹੁੰਦਾ ਇਹਦੇ ਅੰਦਰ ਜੀ। ਦੇਖੋ ਜੀ, ਅੱਗ ਚੱਲ ਰਹੀ ਪੂਰੀ ਗੈਸ ਵਾਂਗੂ ਜੀ, ਲਾਲ ਹੈ ਜੀ। ਐਦਾਂ ਇਹ ਇੱਟਾਂ ਮਤਲਬ ਬਣਦੀਆਂ ਨੇ ਇੱਥੇ। ਬੜਾ ਹੀ ਪ੍ਰੋਸੈਸ ਔਖਾ ਜੀ, ਬਹੁਤ ਮਿਹਨਤ ਵਾਲਾ ਕੰਮ ਹੈ ਜੀ। ਸਿਆਲ 'ਚ ਹਾਲੇ ਚੱਲ ਵੀ ਜਾਂਦਾ ਕੰਮ ਜੀ, ਗਰਮੀ 'ਚ ਉੱਪਰੋਂ ਵੀ ਅੱਗ ਹੁੰਦੀ ਹੈ ਜੀ, ਗਰਮੀ ਪੂਰੀ, ਥੱਲੋਂ ਵੀ ਅੱਗ ਹੁੰਦੀ ਹੈ ਜੀ। ਇਹ ਆਪਣੇ ਭੱਠੇ ਦੀ ਚਿਮਨੀ ਹੈ ਜੀ, ਬਿਲਕੁਲ ਆਪਾਂ ਨਾਲ ਖੜ੍ਹੇ ਜੀ ਇਹਦੇ। ਇੱਦਾਂ ਕੰਮ ਚੱਲ ਰਿਹਾ ਜੀ ਇਹ। ਇਹ ਇੱਧਰੋਂ ਆਉਣ ਲੱਗ ਰਹੇ ਨੇ ਜੀ ਤੇ ਇੱਧਰ ਤੇ ਜਾਣ ਲੱਗ ਰਹੇ ਨੇ। ਅੱਗੇ ਅੱਗੇ ਭਰਾਈ ਵਾਲੇ ਭਰਾਈ ਕਰਦੇ ਮਿੱਟੀ ਕੱਚੀ ਪਾਈ ਜਾ ਰਹੇ ਨੇ ਤੇ ਇੱਧਰ ਨਿਕਾਸੀ ਵਾਲੀ ਇੱਟਾਂ ਕੱਢੀ ਜਾ ਰਹੇ ਨੇ। ਐਂ ਘੁੰਮ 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 ਕੇ ਸਿਸਟਮ ਚੱਲ ਰਿਹਾ ਜੀ। ਅੱਗੇ ਅੱਗੇ ਪਿੱਛੇ ਪਿੱਛੇ ਐਂ ਜਿਵੇਂ ਕਹਿੰਦੇ ਨੇ ਆਪਾਂ ਜੀ, ਉਹ ਕੰਮ ਚੱਲ ਰਿਹਾ ਪੂਰਾ। ਦੇਖੋ ਜੀ, ਬੜਾ ਹੀ ਮਿਹਨਤ ਵਾਲਾ ਕੰਮ ਹੈ ਜੀ। ਇੱਟਾਂ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਇੱਟ ਇੰਨੀ ਮਹਿੰਗੀ ਹੈ ਜਾਂ, ਪਰ ਜਦ ਬਣਦੀ ਇੱਟ ਜੀ, ਪ੍ਰੋਸੈਸ ਲੱਗਦਾ, ਉਹ 'ਚ ਕਿੰਨੀ ਮਿਹਨਤ ਹੈ, ਕਿੰਨੇ ਬੰਦਿਆਂ ਦਾ ਹੱਥ ਹੁੰਦਾ ਪਿੱਛੇ ਜੀ, ਕੀ ਸਾਰਾ ਘੁਮਾਊਦਾਰ ਚੱਕਰ ਹੈ ਜੀ ਪੂਰਾ ਜੀ। ਇੱਟਾਂ ਬਣ ਜਾਂਦੀਆਂ ਨੇ ਜੀ, ਨਿਕਾਸੀ ਵਾਲੇ ਲੱਗ ਰਹੇ ਨੇ ਵੀਰ ਜੀ। ਅਸੀਂ ਉੱਪਰ ਤੋਂ ਵੀਡੀਓ ਬਣਾ ਰਹੇ ਹਾਂ ਜੀ। ਉਹ ਦੇਖੋ ਜੀ, ਇਹਨੂੰ ਕਹਿੰਦੇ ਨੇ ਨਿਕਾਸੀ ਜੀ। ਇੱਦਾਂ ਇੱਟਾਂ ਕੱਢ ਕੱਢ ਕੇ ਬਾਹਰ ਇਹ ਚੱਠੇ ਲਾਏ ਜਾਂਦੇ ਨੇ, ਉਹ ਸਾਹਮਣੇ ਲੱਗ ਰਹੇ ਨੇ ਜਿਵੇਂ ਜੀ। ਇਸ ਤਰ੍ਹਾਂ ਆਪਣੇ ਇੱਟ ਦਾ ਪੂਰਾ ਪ੍ਰੋਸੈਸ ਜੀ ਤਿਆਰ ਹੋ ਗਿਆ। ਇਸ ਤੋਂ ਬਾਅਦ ਇੱਟ ਵਿਕਣ ਲਈ ਜਾਂਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਜਾ ਰਹੀ ਹੈ ਇੱਟ ਜੀ, ਇੱਧਰ ਤੋਂ ਇੱਧਰ ਜੀ।
ਤਿਆਰ ਹੋ ਕੇ ਇੱਟ ਜੀ ਆਪਣੀ ਹੁਣ ਬਾਹਰ ਨਿਕਲ ਰਹੀ ਹੈ ਜੀ। ਇਹ ਇੱਟਾਂ ਗਰਮ ਵੀ ਹੁੰਦੀਆਂ ਨੇ ਜੀ, ਉਹਦੇ ਹਿਸਾਬ ਨਾਲ ਜੇ ਥੋੜ੍ਹੀ ਜਿਹੀ ਠੰਡਾਈ ਤੇ ਆ ਜਾਂਦੀ ਇੱਟ, ਫਿਰ ਕੱਢਦੇ ਨੇ ਬਾਹਰ ਜੀ ਇਹ। ਪਰ ਗਰਮੀ 'ਚ ਤਾਂ ਊਂ ਵੀ ਗਰਮ ਹੋ ਜਾਂਦੀ ਹੈ ਪਈ ਪਈ ਇੱਟ। ਹੁਣ ਕਿਉਂਕਿ ਅੱਗੇ ਗਰਮੀ ਚੱਲਣ ਵਾਲੀ ਹੈ ਜੀ, ਹੁਣ ਤੀਜਾ ਮਹੀਨਾ ਅੱਧ 'ਚ ਆ ਗਿਆ ਜੀ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਅਗਲਾ ਪ੍ਰੋਸੈਸ ਜੀ, ਇੱਟਾਂ ਵਿਕਣ ਲਈ ਕਿਵੇਂ ਜਾਂਦੀਆਂ ਨੇ ਜੀ ਬਾਹਰ ਜੀ, ਕਿਵੇਂ ਆਰਡਰ ਆਉਂਦੇ ਜੀ। ਇਹ ਹੁਣ ਜੋ ਇੱਟ ਹੈ ਜੀ ਆਪਣੀ ਬਣ ਕੇ ਤਿਆਰ ਹੋ ਗਈ ਜੀ। ਉਸ ਤੋਂ ਬਾਅਦ ਜੀ ਇਹ ਇੱਟ ਸੇਲ ਹੁੰਦੀ ਹੈ ਜੀ ਆਰਡਰਾਂ ਦੇ ਹਿਸਾਬ ਨਾਲ। ਜੋ ਵੀ ਆਪਣੇ ਮਕਾਨ, ਦੁਕਾਨਾਂ, ਘਰ ਕੋਈ ਵੀ ਹਵੇਲੀਆਂ ਬਣਾਉਂਦੇ ਨੇ, ਉਹ ਤੋਂ ਬਾਅਦ ਜੀ ਇਹ ਲੋਡ ਹੋ ਕੇ ਹੁਣ ਜਾਣ ਲੱਗ ਰਹੀ ਹੈ। ਦੇਖੋ ਜੀ, ਇੱਟ ਇੱਦਾਂ ਦੀ ਬਣੀ ਹੈ ਜੀ। ਇਹ ਵੀਰੇ ਇੱਟਾਂ ਦੀ ਭਰਾਈ ਕਰ ਰਹੇ ਨੇ। ਪਹਿਲਾਂ ਨਿਕਾਸੀ ਦਾ ਕੰਮ ਹੋ ਗਿਆ ਸੀ, ਹੁਣ ਇਹ ਇੱਟਾਂ ਜੋ ਸੇਲ ਲਈ ਭੇਜਣ ਲੱਗ ਰਹੇ ਨੇ ਜੀ, ਮਤਲਬ ਕਿ ਵਿਕ ਗਈਆਂ ਇੱਟਾਂ ਜੀ ਆਪਣੀਆਂ। ਇਹ ਆਪਣਾ ਲਾਸਟ ਪਾਰਟ ਸੀ ਜੀ। ਇੱਟਾਂ ਕਿਵੇਂ ਤਿਆਰ ਕੀਤੇ ਜਾਂਦੇ ਨੇ, ਕਿਵੇਂ ਤਿਆਰ ਹੋ ਜਾਂਦੇ ਨੇ, ਉਹ ਸਭ ਆਪਾਂ ਇਹ ਪ੍ਰੋਸੈਸ ਦਿਖਾ ਤਾ ਤੁਹਾਨੂੰ ਜੀ। ਇਹ ਵੀਰ ਨੇ ਆਪਣੇ ਜੀ, ਜੋ ਕਾਰੀਗਰ ਨੇ ਜੀ, ਕਿੱਦਾਂ ਇੱਟਾਂ ਲੋਡ ਕਰ ਰਹੇ ਨੇ, ਕਿੱਦਾਂ ਬਣਦੇ, ਸਭ ਤੁਹਾਨੂੰ ਇੱਟਾਂ ਬਾਰੇ ਪ੍ਰੋਸੈਸ ਸਾਰਾ ਆਲ ਪ੍ਰੋਸੈਸ ਦੱਸਿਆ ਤੁਹਾਨੂੰ ਜੀ। ਹੁਣ ਇਹ ਗੱਡੀ ਆਪਣੀ ਟਰਾਲੀ ਭਰ ਕੇ ਜੀ ਸੇਲ ਲਈ ਜਾਊਗੀ ਜੀ। ਇੱਟਾਂ ਨੇ ਸਾਰੀਆਂ ਜੀ। ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਜੋ ਵੀਡੀਓ ਬਣਾਈ ਹੈ ਜੀ, ਸਾਰੀ ਪ੍ਰੋਸੈਸਿੰਗ ਦਿਖਾਈ ਹੈ ਬ੍ਰਿਕਸ ਦੀ, ਇੱਟਾਂ ਬਣਨ ਦੀ, ਕਿਵੇਂ ਤਿਆਰ ਕੀਤੀਆਂ ਜਾਂਦੀਆਂ ਨੇ ਜੀ, ਕਿਵੇਂ ਕਿਵੇਂ ਕੀ ਕੀ ਸਿਸਟਮ ਨੇ, ਸਾਰੇ ਤੁਹਾਨੂੰ ਸਮਝਾਇਆ ਜੀ। ਬਾਈ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਜੋ ਆਪਣੀ ਇਹ ਵੀਡੀਓ ਵਧੀਆ ਲੱਗੀ, ਸਾਨੂੰ ਸਬਸਕ੍ਰਾਈਬ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੀ। Thank you ਜੀ, ਧੰਨਵਾਦ ਜੀ।